ਚੱਲਦੇ ਆ, ਚੱਲਦੇ ਇੱਕ ਮਿੰਟ ਚੱਲਦੇ ਆ, ਮੈਂ ਕਿੱਧਰ ਜਾ ਰਹੇ ਹੋ?
ਜਿਹੜੇ ਕਿ ਇੱਥੇ ਮੌਕੇ ਤੇ ਮੌਜੂਦ ਹੈਗੇ ਨੇ, ਉਹਨਾਂ ਨੂੰ ਪੁਲਿਸ ਦੇ ਵੱਲੋਂ
ਹੈਪੀ ਸੰਧੂ ਜਿੰਦਾਬਾਦ, ਹੈਪੀ ਸੰਧੂ ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਹੈਪੀ ਸੰਧੂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਹੈਪੀ ਸੰਧੂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਟਰੱਕ ਯੂਨੀਅਨ ਏਕਤਾ ਜਿੰਦਾਬਾਦ, ਪੰਜਾਬ ਟਰੱਕ ਯੂਨੀਅਨ ਜਿੰਦਾਬਾਦ, ਪੰਜਾਬ ਟਰੱਕ ਯੂਨੀਅਨ ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਲਓ।
ਟਰੱਕ ਯੂਨੀਅਨ ਦੇ ਆਗੂਆਂ ਦੇ ਵੱਲੋਂ ਧਰਨਾ ਦਿੱਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਸ ਵੇਲੇ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਤਣਾਅਪੂਰਨ ਬਣ ਜਾਂਦਾ ਹੈ। ਸੜਕ ਦੇ ਉੱਤੇ ਵੱਡਾ ਜਾਮ ਲੱਗ ਜਾਂਦਾ ਹੈ, ਇੱਕ ਦੂਜੇ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ। ਕੇਂਦਰ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਇਹਨਾਂ ਆਗੂਆਂ ਦੇ ਵੱਲੋਂ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਹੈਪੀ ਸੰਧੂ ਨੂੰ ਜਦੋਂ ਹਿਰਾਸਤ ਦੇ ਵਿੱਚ ਲੈਣ ਦੇ ਲਈ ਪੁਲਿਸ ਪਹੁੰਚੀ ਤਾਂ ਇਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ। ਪੁਲਿਸ ਅਤੇ ਇਹਨਾਂ ਵ- ਆਗੂਆਂ ਦੇ ਵਿਚਕਾਰ ਜੋ ਹੈ ਜ਼ਬਰਦਸਤ ਬਹਿਸਬਾਜ਼ੀ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ।
ਦਿੱਤਾ ਧਰਨਾ ਲਾਉਣਾ ਆ, ਧਰਨਾ ਲਾਉਣ ਲਈ ਕਿਸੇ ਤੋਂ ਮਨਜ਼ੂਰੀ ਨਹੀਂ ਮੰਗੀ ਜਾਂਦੀ।
ਹਾਂ ਹਾਂ
ਕੀ ਆਹ ਆਜ਼ਾਦੀ ਆ?
ਹਾਂ,
ਘਰਾਂ ਦੇ ਵਿੱਚ ਰੇਡ ਹੋ ਰਹੀ ਹੈ ਸਵੇਰ ਦੀ ਮੇਰੇ ਘਰਾਂ ਦੇ ਵਿੱਚ, ਸਾਰੇ ਟਰੱਕ ਆਪਰੇਟਰ ਨੂੰ ਡਰਾਇਆ ਜਾ ਰਿਹਾ, ਇਹ ਆਜ਼ਾਦੀ ਆ?
ਬਿਲਕੁਲ ਠੀਕ ਹੈ, ਬਿਲਕੁਲ। ਹੂੰ।
ਕੋਈ ਗੱਲ ਨਹੀਂ, ਜਿੰਨਾ ਡਰਾਉਣਾ ਡਰਾਓ।
ਸੰਧੂ ਸਾਹਿਬ, ਕੱਲ ਵੀ ਲੋਕਾਂ 'ਚ ਬਹੁਤ ਪੈਨਿਕ ਬਣਿਆ ਸੀਗਾ ਜਦ ਸਪਲਾਈ ਚੇਨ ਇਫੈਕਟ ਹੋਈ ਸੀ। ਅੱਜ ਹੁਣ ਫੇਰ ਤਾਂ ਰੋਡ ਜਾਮ ਹੋ ਗਈ ਹੈ, ਕਿਵੇਂ ਵੇਖਦੇ ਪਏ ਹੋ? ਕੋਈ ਗੱਲਬਾਤ ਨਹੀਂ ਹੋਈ ਪ੍ਰਸ਼ਾਸਨ ਨਾਲ ਕਿਸੇ ਸਿੱਟਾ ਨਿਕਲ ਸਕੇ?
ਗੱਲਬਾਤ ਸਰਕਾਰ ਦੀ ਚੱਲਦੀ, ਉਹਨਾਂ ਨੂੰ ਨਹੀਂ ਮੰਨਦਾ। ਆਲ ਇੰਡੀਆ ਮੋਟਰ ਕਾਂਗਰਸ ਨੂੰ ਨਾ ਮੈਂ ਉਹਦੇ ਝੰਡੇ ਥੱਲੇ ਚੱਲਦਾ ਨਾ ਚੱਲੂੰਗਾ।
ਹੂੰ
ਪੰਜਾਬ ਦੇ ਟਰੱਕ ਆਪਰੇਟਰ ਆਪਣੀ ਲੜਾਈ ਲੜਨਗੇ, ਪੰਜਾਬ ਦੇ ਡਰਾਈਵਰ ਵੀਰਾਂ ਦੀ ਲੜਾਈ ਲੜਾਂਗਾ। ਪੰਜਾਬ ਦੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਅੱਜ ਕਿਸਾਨ ਜਥੇਬੰਦੀਆਂ ਸੁੱਤੀਆਂ ਪਈਆਂ ਆ।
ਹੂੰ
ਜਿਹੜੀ ਲੜਾਈ ਮੈਂ ਲੜ ਰਹੇ ਹਾਂ ਅਸੀਂ ਅਸੀਂ ਪੰਜਾਬ ਦੇ ਟਰੱਕ ਆਪਰੇਟਰਾਂ ਦੀ ਲੜ ਨਹੀਂ ਲੜ ਰਹੇ, ਲੜਾਈ ਲੜ ਰਹੇ ਹਾਂ ਪੰਜਾਬ ਦੇ ਡਰਾਈਵਰ ਵੀਰਾਂ ਦੀ, ਪੰਜਾਬ ਦੀਆਂ ਟਰੱਕ ਦੀਆਂ ਮੰਗਾਂ ਦੀ ਲੈ ਕੇ ਲੜਾਈ ਲੜ ਰਹੇ ਹਾਂ।
ਹੂੰ ਹੂੰ ਹੂੰ
ਕੀ ਗੱਲ ਆ, ਜਿਹੜੀਆਂ ਕਾਰਾਂ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ?
ਹੂੰ ਹੂੰ
ਜਿਹੜੇ ਕਿਸਾਨਾਂ ਦੇ ਟਰੈਕਟਰ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ?
ਹੂੰ
ਲੜਾਈ ਡਰਾਈਵਰਾਂ ਦੀ ਵੀਰਾਂ ਦੀ ਆ, ਡਰਾਈਵਰਾਂ ਦੇ ਕਰਕੇ ਹੀ ਸਾਡੇ ਪਰਿਵਾਰ ਪਲਦੇ ਆ, ਉਹਨਾਂ ਕਰਕੇ ਜੋ ਹੈਗਾ ਉਹਨਾਂ ਦੀ ਬਦੌਲਤ ਆ।
ਹੂੰ ਹੂੰ। ਪਰ ਜਿਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਸੀ ਸਵੇਰੇ ਘਰ ਤੋਂ, ਗੱਲਾਂ ਵੀ ਹੁਣੇ ਆਈਆਂ ਕਿ ਨਜ਼ਰਬੰਦ ਕਰ ਦਿੱਤਾ ਗਿਆ ਤੁਹਾਨੂੰ, ਉਹਨੂੰ ਕਿਵੇਂ ਵੇਖਦੇ ਪੁਲਿਸ ਦੀ ਇਸ ਕਾਰਵਾਈ ਨੂੰ?
ਹੈਪੀ ਸੰਧੂ ਨੂੰ ਨਜ਼ਰਬੰਦ ਕਰਨਾ ਇੰਨਾ ਸੌਖਾ ਨਹੀਂ। ਕੋਈ ਠੀਕ ਹੈ, ਪੁਲਿਸ ਆ, ਪ੍ਰਸ਼ਾਸਨ ਹੈ, ਕੁੱਟ ਸਕਦਾ, ਪਰਚਾ ਦੇ ਸਕਦਾ। ਮੈਨੂੰ ਪਰਚਾ ਪੁਰਚਾ ਦੀ ਪਰਵਾਹ ਨਹੀਂ, ਮਲੰਗ ਆਦਮੀ ਆ।
ਮੇਰੀ ਰਿਟਰਨਾਂ ਦੇਖ ਲਓ, ਮੇਰੀ ਜੋ ਹੈ ਜ਼ਮੀਨ ਜਾਇਦਾਦ ਦੇਖ ਲਓ, ਨਾ ਮੈਂ ਰੁਪਈਏ ਦਾ ਕਿਸੇ ਦਾ ਰਵਾਦਾਰ ਹੈਗਾ, ਨਾ ਮੈਂ ਕੋਈ ਗਲਤ ਕੰਮ ਕਰਦਾ।
ਇੱਥੇ ਹੀ ਧਰਨਾ ਪ੍ਰਦਰਸ਼ਨ ਕਰੋਗੇ ਕਿ ਅੱਗੇ ਜੋ ਸੁੱਚੀ ਪਿੰਡ ਗਏ ਉੱਥੇ ਜਾਓਗੇ?
ਪਿੰਡ ਜਾਵਾਂਗੇ।
ਠੀਕ ਠੀਕ।
ਸੱਤ ਲੱਖ ਰੁਪਈਆ ਜੁਰਮਾਨਾ, ਦਸ ਸਾਲ ਦੀ ਸਜ਼ਾ। ਜੇ ਦਸ ਲੱਖ ਉਹਦੇ ਕੋਲ ਹੋਵੇ, ਡਰਾਈਵਰ ਕੋਲੋਂ ਆਪਣੀ ਗੱਡੀ ਕਿਉਂ ਨਹੀਂ ਪਾ ਲੈਂਦਾ?
ਉਹ ਡਰਾਈਵਰੀ ਕਾਹਤੋਂ ਕਰੂਗਾ?
ਉਹ ਡਰਾਈਵਰੀ ਕਾਹਤੋਂ ਦਿਨ ਰਾਤ ਮੰਨ ਰਿਹਾ ਆ, ਉਹ ਰਾਤਾਂ ਝਾਕਣ ਡਿਆ ਆ।
ਦਸ ਦਸ ਲੱਖ ਦੀਆਂ ਗੱਡੀਆਂ ਆ, ਡਰਾਈਵਰ ਦੀ ਇੱਥੇ ਦੇਖ ਲਓ ਹਾਲਾਤ ਕੀ ਹੁੰਦੀ, ਕਿਸੇ ਦੀ ਗੱਡੀ ਲੱਗ ਜਾਂਦੀ ਆ, ਅਗਲੇ ਚਪੇੜਾ ਮਾਰ ਮਾਰ ਕੇ ਮੂੰਹ ਲਾਲ
ਸਾਈਡ ਤੋਂ ਆ ਕੇ ਥੱਲੇ ਬਾਹਰ ਤੋਂ।
ਰਾਮਾ ਮੰਡੀ ਚੌਕ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਸੀਗੀ ਜੀ, ਕੋਈ ਜਿਹੜੇ ਟਰੱਕ ਡਰਾਈਵਰ ਯੂਨੀਅਨ ਦੇ ਹੈਗੇ ਆ, ਉਹਨਾਂ ਨੇ ਕੋਈ ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀਗਾ ਜੀ, ਤੇ ਰੋਸ ਪ੍ਰਦਰਸ਼ਨ ਇਹਨਾਂ ਨੇ ਕੀਤਾ ਹੈਗਾ। ਜਿਹੜੀ ਇਹਨਾਂ ਦੀ ਮੀਟਿੰਗ ਹੈਗੀ ਆ, ਜੁਆਇੰਟ ਸੀਪੀ ਸਾਹਿਬ ਨਾਲ ਚੱਲ ਰਹੀ ਹੈ ਜੀ। ਜਿਹੜੇ ਇਹਨਾਂ ਦੇ ਬਾਕੀ ਮੈਂਬਰਸ ਹੈਗੇ, ਉਹ ਇੱਥੇ ਪੀਸਫੁਲੀ ਵੇਟ ਕਰ ਰਹੇ ਆ। ਜੋ ਵੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਇਹਨਾਂ ਨੂੰ ਡਿਸਕਸ।
ਡਿਪਟੀ ਸਾਹਿਬ, ਕੋਈ ਅ, ਪ੍ਰਧਾਨ ਨੂੰ ਵੀ ਅਰੈਸਟ ਕੀਤਾ ਗਿਆ ਪੁਲਿਸ ਵੱਲੋਂ?
ਮੀਟਿੰਗ ਹੋ ਰਹੀ ਹੈ ਜੀ, ਮੀਟਿੰਗ ਕਰ ਰਹੇ ਨੇ ਉਹਨਾਂ ਨਾਲ। ਇਹ ਮੀਟਿੰਗ ਚੱਲ ਰਹੀ ਹੈ, ਉਹ ਮੀਟਿੰਗ ਵਾਸਤੇ ਲਿਜਾਇਆ ਗਿਆ।
ਅੱਛਾ, ਮੀਟਿੰਗ ਵਾਸਤੇ ਲਿਜਾਇਆ ਗਿਆ ਸੀਗਾ ਇੱਥੋਂ ਮੌਕੇ ਤੇ।
ਲੇਕਿਨ ਇਹਨਾਂ ਦਾ ਕਹਿਣਾ ਕਿ ਸ਼ਾਇਦ ਅਰੈਸਟਿੰਗ ਪੈ ਚੁੱਕੀ ਹੈ।
ਨਹੀਂ ਨਹੀਂ, ਮੀਟਿੰਗ ਵਾਸਤੇ ਹੈ ਜੀ, ਮੀਟਿੰਗ ਚੱਲ ਰਹੀ ਹੈ, ਇਹਨਾਂ ਦੀ ਗੱਲਬਾਤ ਚੱਲ ਰਹੀ ਹੈ। ਜੋ ਇਹਨਾਂ ਦੀ ਪ੍ਰੋਬਲਮ ਹੋਣਗੀਆਂ, ਉਹ ਸੋਲਵ ਹੋ ਜਾਣਗੀਆਂ।